ਬੁੱਧਵਾਰ ਨੂੰ congress ਪ੍ਰਧਾਨ ਸੁਨੀਲ Jakhar ਨੇ ਪ੍ਰੈਸ ਕਾਨਫਰੰਸ ਕਰਕੇ ਜੀਰਾ ਦੇ ਐਮਐਲਏ ਕੁਲਬੀਰ ਸਿੰਘ ਜ਼ੀਰਾ ਨੂੰ congress ਖਿਲਾਫ ਅਨੁਸ਼ਾਸਨਹੀਨਤਾ ਦੇ ਦੋਸ਼ ਲਗਾਉਂਦੇ ਹੋਏ ਸਸਪੈਂਡ ਕਰ ਦਿੱਤਾ। ਦੱਸ ਦਈਏ ਕਿ ਵਿਧਾਇਕ ਜ਼ੀਰਾ ਨੇ ਬਾਰਾਂ ਜਨਵਰੀ ਨੂੰ ਫਿਰੋਜ਼ਪੁਰ ਵਿੱਚ ਪੰਚਾਂ ਸਰਪੰਚਾਂ ਦੇ ਸਹੁੰ ਚੁੱਕ ਸਮਾਗਮ ਦਾ ਬਾਈਕਾਟ ਕਰ ਦਿੱਤਾ ਸੀ ਅਤੇ ਉਸ ਸਮੇਂ ਉੱਥੇ Manpreet badal ਵੀ ਮੌਜੂਦ ਸਨ। ਵਿਧਾਇਕ ਜੀਰਾ ਨੇ congress ਦੇ ਸਹੁੰ ਚੁੱਕ ਸਮਾਗਮ ਦੀ ਸਟੇਜ ਤੋਂ ਨਸ਼ੇ ਦੇ ਕਾਰੋਬਾਰ ਨਾਲ ਜੁੜੇ ਪੁਲਿਸ ਅਫਸਰਾਂ ਅਤੇ ਸਿਆਸੀ ਲੋਕਾਂ ਦੇ ਨਾਂ ਉਜਾਗਰ ਕੀਤੇ ਅਤੇ ਸਹੁੰ ਚੁੱਕ ਸਮਾਗਮ ਦਾ ਬਾਈਕਾਟ ਕਰਕੇ ਉੱਥੋਂ ਚਲੇ ਗਏ ਸਨ। ਇੱਕ ਵਾਰ ਤੁਸੀਂ ਵੀ ਸੁਣੋ ਅਤੇ ਦੇਖ ਲਵੋ ਕਿ ਕੀ ਹੋਇਆ ਸੀ ਉਸ ਦਿਨ।
ਕਿਉਂਕਿ ਨਸ਼ਾ ਮੁਕਤ Punjab ਇਹ ਪਿੰਡਾਂ ਦੇ ਸਰਪੰਚ ਨਹੀਂ ਕਰ ਸਕਦੇ, ਇਹ ਪਿੰਡਾਂ ਦੀਆਂ ਪੰਚਾਇਤਾਂ ਨਹੀਂ ਕਰ ਸਕਦੀਆਂ। ਇਹ ਜਿਹੜੇ ਸਟੇਜ ਤੇ ਬੈਠੇ ਆਲਾ ਅਫਸਰ ਜਿਹੜੇ ਮਹੀਨਾ ਲੈਂਦੇ ਨੇ, ਉਹ ਸੁਧਰ ਜਾਣ, ਉਹ ਸੁਧਰ ਜਾਣ ਤੇ ਨਸ਼ਾ ਮੁਕਤ Punjab ਹੋ ਸਕਦਾ ਹੈ।
ਮੈਂ ਪਹਿਲਾਂ ਕਿਸੇ ਨਾ ਕੁਝ ਨਾ ਕੋਈ ਬੋਲ ਜਾਣਾ ਸੀ।
Captain Amarinder singh ਜੀ ਦੇ ਕਰਿਆ ਜਾਂ ਆਪਣੇ ਕਰਿਆ ਨਹੀਂ ਹੋਣਾ। ਇਹ ਅਫਸਰ ਸੁਧਰ ਜਾਣ। ਉਹਦਾ ਅੱਜ ਮੈਂ ਵਿਖਾਉਣਾ ਤੁਹਾਨੂੰ ਖੁੱਲਾ ਚਿੱਠਾ ਮੇਰੇ ਜੀਰੇ ਹਲਕੇ ਦਾ। ਮੇਰੇ ਬੰਦੇ ਦਾ ਝੂਠਾ ਪਰਚਾ ਕੈਂਸਲ ਨਹੀਂ ਕੀਤਾ ਗਿਆ, ਉਹਦਾ ਚਲਾਨ ਪੇਸ਼ ਕਰਤਾ। ਔਰ ਕੈਂਸਲ ਕਿਹਨਾਂ ਦਾ ਕੀਤਾ ਆ ਵਿਖਾਉਣਾ। ਆ ਫਰਮਾਨ ਸਿੰਘ ਤੇ ਪਰਚਾ cancel, F I R number ਵੇਖ ਲਓ। ਉਸ ਤੋਂ ਬਾਅਦ ਮੁਕੱਦਮਾ ਨੰਬਰ ਇੱਕ ਸੌ ਛੱਬੀ ਫਰਮਾਨ ਸਿੰਘ, ਕਹਿੰਦੇ ਵੀ ਗਲਤ ਪਰਚਾ ਕੈਂਸਲ। ਇਹਨਾਂ ਦੀਆਂ ਫੜੀਆਂ ਗਈਆਂ। ਪੰਜ ਮਿੰਟ ਮੈਨੂੰ ਦੇ ਦਿਓ ਜੀ, ਪੰਜ ਮਿੰਟ।
ਹੁਣ ਤਾਂ ਰਹਿ ਨਹੀਂ ਗਿਆ।
ਭਾਈ ਜੀ, ਮੈਂ ਸੱਚ ਬੋਲਦਾ, ਮੈਨੂੰ ਲੋਕਾਂ ਨੇ ਐਮਐਲਏ ਬਣਾਇਆ, ਮੇਰਾ ਸੱਚ ਕੋਈ ਦਬਾ ਨਹੀਂ ਸਕਦਾ। ਇਹੋ ਜਿਹੀਆਂ ਸਹੁੰਆਂ ਦੀ ਲੋੜ ਨਹੀਂ, ਜਿੱਥੇ ਇਹਨਾਂ ਨੂੰ ਸਹੁੰਆਂ ਖਵਾ ਦਿਓ ਤੇ ਆਪ ਘਰ ਭਰੀ ਚਲੋ। ਇਹੋ ਜਿਹੀਆਂ ਸਹੁੰਆਂ ਦੀ ਲੋੜ ਨਹੀਂ ਸਾਨੂੰ। ਇਹ ਪੈਂਤੀ ਸਾਲਾਂ ਦੇ ਮੁੰਡੇ ਨੂੰ ਜੀਰੇ ਵਾਲਿਆਂ ਨੇ ਐਮਐਲਏ ਬਣਾਇਆ। ਉਹ ਜੀਰੇ ਵਾਲਿਓ, ਖੜੇ ਹੋ ਕੇ ਦੱਸੋ, ਕੋਈ ਇੱਕ ਬੰਦਾ ਕਹਦੇ ਜੇ ਐਮਐਲਏ ਨੇ ਕਿਸੇ ਤੋਂ ਚਾਹ ਦਾ ਕੱਪ ਪੀਤਾ ਹੋਵੇ, ਹੁਣੇ ਅਸਤੀਫਾ ਦੇ ਦਿਆਂਗਾ। ਕੋਈ ਇੱਕ ਬੰਦਾ ਕਹਦੇ।
ਪੂਰੀ ਘਟਨਾ ਦੇ ਸਾਹਮਣੇ ਆਉਣ ਤੋਂ ਬਾਅਦ ਕਾਂਗਰਸੀ ਨੇਤਾਵਾਂ ਦਾ ਕਹਿਣਾ ਸੀ ਕਿ congress ਪ੍ਰਧਾਨ ਸੁਨੀਲ Jakhar ਹੀ Kulbir Zira ਤੇ ਆਪਣਾ ਆਖਰੀ ਫੈਸਲਾ ਲੈਣਗੇ। ਹੁਣ ਸੁਨੀਲ Jakhar ਨੇ ਕੀ ਕਿਹਾ, ਉਹ ਵੀ ਤੁਸੀਂ ਸੁਣ ਲਵੋ।
ਜੋ ਵੀ ਜੀਰਾ ਸਾਹਿਬ ਨੇ ਇਲਜ਼ਾਮ ਲਾਏ ਹੈ, ਉਹ ਪਰਸੋਂ ਕੱਲ ਮਿਲ ਕੇ ਉਹਨਾਂ ਨੇ ਡੀਜੀਪੀ ਸਾਹਿਬ ਨੂੰ ਆਪਣੇ ਸਾਰੇ ਚਾਰਜਿਸ ਉਹਨਾਂ ਨੂੰ ਦੇ ਤੇ। ਡੀਜੀਪੀ ਸਾਹਿਬ ਨੇ ਉਹਨਾਂ ਨੂੰ ਈਅਰ ਮਾਰਕ ਕਰਤਾ ਡਿਫਰੈਂਟ ਅਥਾਰਟੀਜ਼ ਨੂੰ ਵੀ ਉਹਨਾਂ ਦੀ ਜਾਂਚ ਕੀਤੀ ਜਾਵੇ। ਉਹਨਾਂ ਦੀ ਦੇਖੋ, ਮੈਂ ਕਹਿ ਰਿਹਾ ਵੀ ਜੋ ਉਸੇ ਦੀ ਜਾਂਚ ਕਰਨ ਵਾਸਤੇ ਅਸੀਂ ਕਰ ਰਹੇ ਸਾਂ, ਉਹਨਾਂ ਦੀ ਜੋ ਹੈ ਇਸ ਗੱਲ ਨੂੰ ਜਾਂਚ ਕੀਤਾ।
ਦੇਖੋ, ਸ਼ੋ ਕਾਜ਼ ਨੋਟਿਸ ਵੀ ਮਿਲ ਗਿਆ ਜੀ, ਉਹਦੇ ਉੱਤੇ ਡਿਸੀਜਨ ਵੀ ਲੈ ਲਿਆ। Sardar Kulbir Singh Zira has been suspended from Congress membership.
Sir, ਅੱਜ ਜੀਰਾ ਸਾਹਿਬ ਵੱਲੋਂ ਇਹ ਕਿਹਾ ਗਿਆ ਹੈ ਕਿ ਮੈਨੂੰ ਆਈਜੀ ਸ਼ੀਲਾ ਤੋਂ ਜਾਨ ਦਾ ਖਤਰਾ ਵੀ ਹੈ।
ਕਿਸੇ ਦੀ ਜਾਨ ਨੂੰ Punjab ਦੇ ਅੰਦਰ ਕਿਸੇ ਨੂੰ ਖਤਰਾ ਨਹੀਂ, ਹਰ ਕਿਸਮ ਦੀ ਸਿਕਿਉਰਿਟੀ। ਜੀਰਾ ਸਾਹਿਬ ਨੇ ਜੋ ਇਲਜ਼ਾਮ ਲਗਾਏ ਆ, ਉਹਨਾਂ ਦੀ ਨਿਰਪੱਖ ਤੌਰ ਤੇ ਜਾਂਚ ਹੋਊਗੀ। ਬਿਲਕੁਲ ਜਿਹੜਾ ਵੀ ਕੋਈ ਅਫਸਰ, ਮੁਲਾਜ਼ਮ, ਕੋਈ ਵੀ ਪੋਲੀਟੀਕਲ ਲੀਡਰ ਇਨਵੋਲਵ ਹੋਇਆ, ਉਹਦੇ ਉੱਤੇ ਬਣਦੀ ਕਾਰਵਾਈ ਹੋਊਗੀ, because this is rule of law. But Zira ਸਾਹਿਬ ਨੂੰ ਪਾਰਟੀ ਦੇ ਇਨਡਿਸਪਲਿਨ ਕਰਕੇ he has been suspended from the party till further notice.
Sir, ਕਿੰਨੇ ਸਾਲ ਲਈ?
ਦੇਖੋ, ਕੋਈ ਸਾਲ ਸੁਲ ਦੇ ਨਹੀਂ, we will look into the issue is being examined. Party high command and party has taken very serious note of this gross indiscipline for undermining the effort made by Captain Amarinder Singh ji led Congress party in terms of containing drugs and establishing law and order in Punjab. ਉਹਨੂੰ ਲੈ ਕੇ ਜੋ ਉਹਨਾਂ ਨੇ ਗ੍ਰੋਸ ਇਨਡਿਸਪਲਿਨ ਕੀਤਾ ਹੈ, ਉਹਦੇ ਕਰਕੇ ਉਹਨਾਂ ਨੂੰ ਸਸਪੈਂਡ ਕੀਤਾ। ਬਾਕੀ ਅੱਗੇ ਜੋ ਵੀ ਹੋਊਗਾ, we will look into.
Jakhar साहब, Jakhar साहब, एक विधायक ने एक विधायक ने आवाज उठाई और उसको इस तरीके से अगर मान लीजिए सस्पेंड किया जाता है, तो आपको नहीं लगता कि दूसरे विधायक जहां पर कुछ गलत हो रहा है सच में, वो आवाज उठाएंगे तो शायद ये चीजें दब के रह जाएंगी?
देखिए, किसी को अपनी बात कहने का पूरा अख्तियार है, परंतु जहाँ पे ड्रग के मसले को लेके उनकी कोई भी खदशा थी, माननीय मुख्यमंत्री से, मिनिस्टर से, डीजीपी साहब से कभी भी मुलाकात कर सकते थे। एक पब्लिक फंक्शन के ऊपर जाके इस किस्म के लांछन इल्ज़ाम लगाने के लिए पार्टी के अंदर बैठ के जो बातें होनी चाहिए थी, पार्टी का अनुशासन भंग किया है, इसलिए उनको पार्टी से सस्पेंड किया।
ਸੋ ਪੂਰੇ ਮਾਮਲੇ ਵਿੱਚ ਜਿੱਥੇ ਜ਼ੀਰਾ ਨੇ ਆਪਣੀ ਹੀ ਪਾਰਟੀ ਦੇ ਆਗੂਆਂ ਸਮੇਤ ਪੁਲਿਸ ਪਾਰਟੀ ਤੇ ਸਵਾਲ ਖੜੇ ਕੀਤੇ ਸਨ, ਉੱਥੇ ਹੀ congress ਵੱਲੋਂ ਨਸ਼ਾ ਪ੍ਰਮੋਟ ਕਰਨ ਵਾਲਿਆਂ ਦੇ ਖਿਲਾਫ ਕਾਰਵਾਈ ਕਰਨ ਦੀ ਬਜਾਏ ਵਿਧਾਇਕ ਜ਼ੀਰਾ ਨੂੰ ਹੀ ਸਸਪੈਂਡ ਕਰਨਾ ਕਈ ਸਵਾਲ ਖੜੇ ਕਰਦਾ ਹੈ। Bureau report, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿੰਨ ਨੌਂ ਨੌਂ ਅੱਠ ਅੱਠ ਤਿੰਨ ਨੌਂ ਨੌਂ ਅੱਠ ਅੱਠ।